ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 11 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਦੇ ਪੰਜਾਬੀ ਨਾਵਲ ਤੇ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਅੱਗੇ ਨਾਵਲ ਸ਼ੁਰੂ ਕਰਦੇ ਹਾਂ ਜੀ। ਖੁਦਾ ਖੈਰ ਕਰੇ ਧੀਏ, ਮੈਨੂੰ ਲੱਗਦਾ ਏ ਤੂੰ ਮੇਰੇ ਕੋਲੋਂ ਕੁਝ ਛੁਪਾਇਆ ਹੋਇਆ ਏ, ਮੁਹੰਮਦ ਨੇ ਨਸ਼ੇ ਦੀ ਮਦਹੋਸ਼ੀ ਜਿਹੀ ਵਿੱਚ ਆਪਣੀ ਧੀ ਨੂਰਾ ਨੂੰ ਪੁੱਛਿਆ ਸੀ। ਤੂੰ ਅੱਬੂ ਜਾਨ ਕੀ ਕਰਨ ਲੱਗਿਆ ਏ ਹੁਣ? ਨੂਰਾ ਨੇ ਪੁੱਛਿਆ। ਨਮਾਜ਼ ਅਦਾ ਕਰਨ ਲੱਗਾ ਏ। ਅੱਬੂ, ਇਹ ਗੁਨਾਹ ਨਾ ਕਰ। ਜਿੱਥੇ ਸ਼ਰਾਬ ਉੱਥੇ ਨਮਾਜ਼ ਨਹੀਂ ਜਾ ਅੱਬੂ ਜਾਨ, ਉੱਥੇ ਤਬਾਹੀ ਹੁੰਦੀ ਏ। ਤੂੰ ਸ਼ਰਾਬ ਨਹੀਂ ਸੀ ਪੀਣੀ ਅੱਬੂ, ਤੂੰ ਸ਼ਰਾਬ ਨਹੀਂ ਸੀ ਪੀਣੀ ਗੀ, ਨੂਰਾ ਮੰਜੇ ਤੇ ਪਈ ਖੇਸੀ ਵਿੱਚ ਆਪਣਾ ਮੂੰਹ ਛੁਪਾਈ ਕਹਿ ਰਹੀ ਸੀ। ਮੁਹੰਮਦ ਖਾਨ ਨਮਾਜ਼ ਅਦਾ ਕਰਨ ਤੋਂ ਰੁਕ ਕੇ ਆਪਣੇ ਬਿਸਤਰੇ ਵਿੱਚ ਸਿੱਧਾ ਹੋਣ ਦੀ ਤਿਆਰੀ ਕਰਨ ਲੱਗਿਆ ਸੀ। ਉਸ ਦੀ ਅੱਖ ਨਮਾਜ਼ ਅਤੇ ਧੀ ਦਾ ਮੋਹ ਭੁੱਲ ਕੇ ਦਰਵਾਜ਼ੇ ਵੱਲ ਉੱਡਣ ਲੱਗੀ ਸੀਗੀ। ਪਹਿਲੀ ਮਰਤਬਾ ਜਿਸ ਚੁਗਾਠ ਵਿੱਚੋਂ ਦੀ ਉਹ ਅਨੋਖਾ ਜਿਹਾ ਸਰੂਰ ਮਹਿਸੂਸ ਕਰਦਾ ਹੋਇਆ ਲੰਘ ਕੇ ਅੰਦਰ ਆਇਆ ਸੀ, ਸ਼ਾਇਦ ਖਾਨ ਨੂੰ ਸ਼ਰਾਬ ਤੇ ਤੇਂਦੂਏ ਦੀ ਸ਼ੋਅ ਹੋ ਗਈ ਸੀਗੀ। ਦਿਲ ਨੂੰ ਸਿਕੰਦਰ ਵਰਗਾ ਜਵਾਈ ਸੋਹਣਾ ਸੋਹਣਾ ਲੱਗਣ ਲੱਗਿਆ ਸੀਗਾ। ਜ਼ਿੰਦਗੀ ਪਿਆਰੀ ਪਿਆਰੀ ਜਾਪਣ ਲੱਗੀ ਸੀ, ਪਰੰਤੂ ਪਿਆਰੀ ਧੀ ਇਸ ਜ਼ਿੰਦਗੀ ਦੇ ਪਹਿਲੇ ਦੌਰ ਤੇ ਹੀ ਖਫਾ ਹੋ ਉੱਠੀ ਸੀਗੀ। ਤੂੰ ਮੈਨੂੰ ਦੱਸਿਆ ਨਹੀਂ ਤਵੀਜ਼ ਬਾਰੇ? ਖਾਨ ਪੁੱਛ ਰਿਹਾ ਸੀਗਾ ਨੂਰਾ ਨੂੰ। ਨਿਕਾਹ ਬਾਰੇ ਤਾਂ ਅੱਬੂ ਜਾਨ ਤੂੰ ਵੀ ਨਹੀਂ ਕੋਈ ਦੱਸਿਆਗਾ, ਹੋ ਚੁੱਕਾ ਜਾਂ ਹੋਣਾ ਆ? ਨੂਰਾ ਨੇ ਮੁੜ ਕੇ ਪੁੱਛਿਆ ਸੀਗਾ। ਤੂੰ ਤਵੀਜ਼ ਪਾਉਣ ਲਈ ਤਿਆਰ ਹੋ ਸਿਕੰਦਰ ਦੇ? ਹੁਣੇ ਆਵਾਜ਼ ਮਾਰਾਂ? ਖਾਨ ਜ਼ਮੀਰ ਤੋਂ ਗਿਰਨ ਲੱਗਿਆ ਸੀਗਾ। ਨਾਲੇ ਸ਼ਰਾਬ ਪੀਣ ਵਾਲਿਆਂ ਦੀਆਂ, ਕਿਸੇ ਵੀ ਕਿਸਮ ਦੇ ਨਸ਼ੇ ਕਰਨ ਵਾਲਿਆਂ ਦੀਆਂ ਜ਼ਮੀਰਾਂ ਕਿਹੜਾ ਜਿਉਂਦੀਆਂ ਹਨ? ਮਰ ਜਾਂਦੀਆਂ ਨੇ, ਗਿਰ ਜਾਂਦੀਆਂ ਨੇ ਆਪਣੇ ਆਪ ਤੋਂ। ਪਿਆਰੇ ਪਾਠਕੋ, ਕਿਧਰੇ ਤੁਸੀਂ ਵੀ ਨਸ਼ੇ ਦਾ ਇਸਤੇਮਾਲ ਤੇ ਨਹੀਂ ਕਰਦੇ? ਜੇ ਕਰਦੇ ਹੋ ਤਾਂ ਛੱਡ ਦਿਓ ਇਹਨਾਂ ਇਲਾਮਤਾਂ ਨੂੰ, ਇਹ ਸਿਰਫ ਤੇ ਸਿਰਫ ਬਰਬਾਦੀ ਹੀ ਕਰਦੀਆਂ ਨੇ। ਅੱਬੂ ਜਾਨ, ਮੈਂ ਇਹ ਤਵੀਜ਼ ਸਿਕੰਦਰ ਦੇ ਗਲ ਪਾ ਦੇਵਾਂ? ਨੂਰਾ ਨੇ ਪੁੱਛਿਆ ਸੀਗਾ। ਮਾਲਿਕ ਦਾ ਨਾਂ ਨਹੀਂ ਲਈਦਾ ਹੁੰਦਾਗਾ, ਮੁਹੰਮਦ ਨੇ ਨੂਰਾ ਨੂੰ ਸਮਝਾਇਆ ਸੀਗਾ। ਸਿਕੰਦਰ ਮੇਰਾ ਮਾਲਕ ਨਹੀਂ ਹੈ, ਨੂਰਾ ਨੇ ਇੱਕ ਟੁੱਕ ਜਵਾਬ ਦੇ ਦਿੱਤਾ ਸੀ ਆਪਣੇ ਅੱਬੂ ਨੂੰ। ਤੇਰਾ ਦਿਮਾਗ ਤੇ ਸਹੀ ਹੈ? ਮੰਜੇ ਤੋਂ ਉੱਠ ਬੈਠਾ ਸੀਗਾ ਖਾਨ। ਮੈਂ ਅੱਬੂ ਜਾਨ ਸ਼ਰਾਬ ਨਹੀਂ ਪੀਤੀ ਹੋਈ ਤੁਹਾਡੇ ਵਾਂਗੂ, ਨੂਰਾ ਨੇ ਕਿਹਾ, ਤੇ ਹੱਦ ਤੋਂ ਵੱਧ ਰਹੀ ਏਂ ਤੂੰ ਧੀਏ। ਅਗਰ ਸਿਕੰਦਰ ਤੇਰਾ ਮਾਲਕ ਨਹੀਂ ਤਾਂ ਫਿਰ ਕੌਣ ਹੈ? ਖਾਨ ਗੁੱਸੇ ਵਿੱਚ ਪੁੱਛ ਰਿਹਾ ਸੀ। ਮੇਰਾ ਮਾਲਕ ਤੂੰ ਏਂ ਅੱਬੂ ਜਾਨ, ਨੂਰਾ ਨੇ ਕਿਹਾ। ਧੀਏ, ਸਿਕੰਦਰ ਮੈਨੂੰ ਪਸੰਦ ਹੈ, ਮੁਹੰਮਦ ਖਾਨ ਨੇ ਆਪਣੀ ਧੀ ਨੂੰ ਦੱਸਿਆ, ਪਰ ਮੈਨੂੰ ਨਹੀਂ ਪਸੰਦ ਉਹ, ਨੂਰਾ ਨੇ ਸਾਫ਼ ਕਹਿ ਦਿੱਤਾ ਸੀਗਾ। ਉਹਨੇ ਤੇਰੀ ਖਾਤਰ? ਧੀਏ, ਇਸ ਜੱਗ ਵਿੱਚ ਕੌਣ ਕਿਸੇ ਲਈ ਉਮਰ ਭਰ ਉਡੀਕ ਕਰਦਾ ਏ ਵਿਚਾਰਾ? ਜੇ ਅੱਲਾ ਨੇ ਤੇਰੀ ਸੁਣ ਹੀ ਲਈ ਏ ਤਾਂ ਤੂੰ ਝੱਲੀ ਨਾ ਬਣ ਹੁਣ, ਅੱਬੂ ਆਪਣੀ ਧੀ ਨੂੰ ਸਮਝਾ ਰਿਹਾ ਸੀਗਾ। ਤੇ ਝੱਲੀ ਹੋ ਚੁੱਕੀ ਹਾਂ ਅੱਬੂ ਜਾਨ ਮੈਂ, ਜਿਵੇਂ ਤੂੰ ਹੋ ਚੁੱਕਾ ਏਂ, ਨੂਰਾ ਦਿਲ ਦੀ ਦਿਲ ਵਿੱਚ ਹੀ ਛੁਪਾ ਗਈ ਸੀਗੀ। ਧੀਏ, ਮੈਂ ਤੈਨੂੰ ਰੁਲਦੀ ਨਹੀਂ ਦੇਖ ਸਕਾਂਗਾ। ਹੋਰ ਜੋ ਮਰਜ਼ੀ ਕਰ, ਪਰ ਮੇਰੀਆਂ ਅੱਖਾਂ ਸਾਹਮਣੇ ਰਹੀਂ। ਤੂੰ ਮੇਰਾ ਆਖਰੀ ਨੂਰ ਏਂ। ਖਾਨ ਦੀ ਪੀਤੀ ਹੋਈ ਉਤਰਦੀ ਜਾ ਰਹੀ ਸੀਗੀ। ਅੱਬੂ ਜਾਨ, ਮੈਂ ਮਰਨਾ ਚਾਹੁੰਦੀ ਹਾਂ, ਮੈਂ ਜੀਣਾ ਨਹੀਂ ਚਾਹੁੰਦੀ ਗੀ।" ਨੂਰਾਂ ਮਾਨਸਿਕ ਤੌਰ 'ਤੇ ਕਮਜ਼ੋਰ ਹੋਣ ਲੱਗੀ ਸੀ। ਭਾਵੁਕ ਹੋ ਗਈ ਸੀਗੀ ਭਵਿੱਖ ਦੀ ਕਲਪਨਾ ਕਰਕੇ। ਕੋਈ ਕਿਸੇ ਨੂੰ ਕਿਸੇ ਦੀ ਬੁੱਕਲ ਵਿੱਚੋਂ ਧੂਹ ਰਿਹਾ ਸੀਗਾ ਤੇ ਉਹ ਕੁਰਲਾ ਰਹੀ ਸੀ ਰਜ਼ਾਈ ਵਿੱਚ ਮੂੰਹ ਦੇ ਕੇ ਡਾਰੋਂ ਵਿਛੜੀ ਕੂੰਜ ਵਾਂਗ। ਮੂੰਹ ਰਜ਼ਾਈ 'ਚੋਂ ਬਾਹਰ ਕੱਢਦੀ ਸੀ ਤਾਂ ਅੱਬੂ ਜਾਨ ਦੇ ਸਾਹਾਂ ਵਿੱਚੋਂ ਮੋਹ ਦੀ ਥਾਂ ਸ਼ਰਾਬ ਦੀ ਗੰਧ ਭੈੜੀ ਲੱਗਦੀ ਸੀਗੀ। ਮਨ ਚਿੜਦਾ ਸੀਗਾ ਨੂਰਾਂ ਦਾ ਆਪਣੇ ਅੱਬੂ ਜਾਨ ਤੋਂ। ਚੰਗੇ ਭਲੇ ਅੱਬੂ ਜਾਨ ਦਾ ਅੰਦਾਜ਼ ਹੀ ਕੁਝ ਅਲੱਗ ਨਜ਼ਰ ਆ ਰਿਹਾ ਸੀਗਾ, ਕੁਝ ਪਰਾਇਆ ਜਿਹਾ। "ਅੱਬੂ ਜਾਨ, ਜਵਾਨ ਧੀ ਦੇ ਬਾਪ ਨੂੰ ਇਸ ਤਰ੍ਹਾਂ ਬੇਗਾਨਿਆਂ ਨਾਲ ਬੈਠ ਕੇ ਸ਼ਰਾਬ ਨਹੀਂ ਪੀਣੀ ਚਾਹੀਦੀ ਗੀ।" ਨੂਰਾਂ ਚਾਹੁੰਦੀ ਹੋਈ ਵੀ ਆਪਣੇ ਅੱਬੂ ਨੂੰ ਸ਼ਰਾਬ ਪੀਣ ਤੋਂ ਵਰਜ ਰਹੀ ਸੀਗੀ। "ਸਿਕੰਦਰ ਬੇਗਾਨਾ ਨਹੀਂ ਗਾ।" ਖਾਨ ਬਰੂਦ ਵਾਂਗ ਫਟਿਆ ਸੀ ਨੂਰਾਂ ਦੇ ਕਹਿਣ 'ਤੇ। "ਤੇ ਉਹ ਮੇਰਾ ਆਪਣਾ ਵੀ ਨਹੀਂ ਗਾ।" ਨੂਰਾਂ ਨੇ ਕਿਹਾ ਸੀਗਾ। ਸ਼ਾਇਦ ਉਹ ਵੀ ਬਗਾਵਤ 'ਤੇ ਉਤਰ ਆਈ ਸੀਗੀ। "ਮੈਂ ਸਿਕੰਦਰ ਨੂੰ ਆਪਣਾ ਜਵਾਈ ਮੰਨ ਬੈਠਾ ਹਾਂ।" ਮੁਹੰਮਦ ਖਾਨ ਨੇ ਫ਼ੈਸਲਾ ਸੁਣਾ ਦਿੱਤਾ ਸੀਗਾ। "ਪਰ ਤੂੰ ਤੇ ਅੱਬੂ ਜਾਨ ਹਾਲੇ ਨਿਕਾਹ ਕਰਾਉਣਾ ਮੇਰਾ।" ਨੂਰਾਂ ਨੇ ਆਪਣੇ ਅੱਬੂ ਨੂੰ ਉਸ ਦੇ ਕਹੇ ਹੋਏ ਬੋਲ ਯਾਦ ਕਰਾਉਣੇ ਸ਼ੁਰੂ ਕਰ ਦਿੱਤੇ ਸੀਗੇ। "ਤੇਰਾ ਨਿਕਾਹ ਹੋ ਚੁੱਕਾ ਏ।" ਖਾਨ ਗੁੱਸੇ ਵਿੱਚ ਬੋਲਿਆ ਸੀ। "ਨਹੀਂ, ਮੇਰਾ ਨਿਕਾਹ ਤਾਂ ਹਾਲੇ ਹੋਣਾ ਆ।" ਨੂਰਾਂ ਨੇ ਆਪਣਾ ਫ਼ੈਸਲਾ ਸੁਣਾ ਦਿੱਤਾ ਸੀ। ਤੂੰ ਮੇਰਾ ਲਹੂ ਪੀਵੇਂਗੀ।" ਖਾਨ ਰੋਣ ਹਾਕਾ ਹੋ ਗਿਆ ਸੀਗਾ। "ਨਹੀਂ, ਉਸੇ ਤਰ੍ਹਾਂ ਹੀ ਹੋਵੇਗਾ ਅੱਬੂ ਜਾਨ, ਜਿਵੇਂ ਤੂੰ ਕਿਹਾ ਸੀ ਤੇ ਜਿਵੇਂ ਤੂੰ ਕਹੇਂਗਾ, ਪਰ ਸ਼ਰਾਬ ਨੂੰ ਮੁੜ ਕੇ ਹੱਥ ਨਾ ਲਾਵੀਂ।" ਨੂਰਾਂ ਕਹਿ ਰਹੀ ਸੀ। ਉਸ ਦੀ ਆਵਾਜ਼ ਵਿੱਚ ਜਿਵੇਂ ਸ਼ਿਸ਼ਰਿਤ ਹੋਵੇ ਬੇਵਸੀ ਦੀ। "ਤੇ ਤੂੰ ਧੀਏ, ਸਿਕੰਦਰ ਨੂੰ ਕਬੂਲ ਕਰ। ਮੇਰੀਆਂ ਅੱਖਾਂ ਮੂਹਰੇ ਹੱਸਦੀ ਖੇਡਦੀ ਰਹੇ, ਮੇਰੀ ਵੀ ਬੰਦਗੀ ਹੋ ਜਾਵੇ।" ਖਾਨ ਨੇ ਤਰਲੇ ਵਾਂਗੂੰ ਆਪਣੀ ਧੀ ਨੂੰ ਕਿਹਾ ਸੀਗਾ। "ਹਾਂ ਅੱਬੂ ਜਾਨ, ਇੰਜ ਹੀ ਹੋਵੇਗਾ, ਪਰ ਤੂੰ ਸ਼ਰਾਬ ਪੀ ਕੇ ਬੰਦਗੀ ਕਰ ਨਹੀਂ ਸਕੇਂਗਾ। ਇਹ ਕੰਮ ਨਾ ਕਰੀਂ ਅੱਬੂ ਜਾਨ, ਪਤਾ ਨਹੀਂ ਕਿਉਂ ਮੈਨੂੰ ਇਸ ਦੀ ਵਾਸ਼ਨਾ ਨਾਲ ਨਫ਼ਰਤ ਹੁੰਦੀ ਜਾਂਦੀ ਹੈ।" ਨੂਰਾਂ ਆਪਣੇ ਬਾਬਲ ਨੂੰ ਕੁਝ ਕਹੀ ਜਾ ਰਹੀ ਸੀ, ਪਰ ਬਾਬਲ ਤਾਂ ਜਿਵੇਂ ਸੁਣ ਹੀ ਨਾ ਰਿਹਾ ਹੋਵੇ। ਉਸ ਦੇ ਕੰਨੀਂ ਤਾਂ ਵੈਲੀ ਚਾਚੇ ਦੀ ਆਵਾਜ਼ ਪੈ ਰਹੀ ਸੀ, "ਜਿੰਨੀ ਦੇਰ ਤੱਕ ਮੁੱਕਦੀ ਨਹੀਂ, ਸੌਣਾ ਨਹੀਂ ਪੁੱਤਰਾ, ਭਾਵੇਂ ਤੜਕਾ ਹੋ ਜਾਵੇ। ਭਾਗਾਂ ਵਾਲੀ ਰਾਤ ਰੋਜ਼-ਰੋਜ਼ ਨਹੀਂ ਆਉਂਦੀ ਗੀ। ਖਾਨ ਸਦਕਾ ਮੈਂ ਵੀ ਬੁੱਢਾ ਠੇਰਾ ਨੂੰਹਾਂ ਪੁੱਤਾਂ ਵਾਲਾ ਹੋ ਗਿਆ ਆਂ। ਜਵਾਕਾਂ ਨਾਲ ਕਲੋਲ ਕੀਤਿਆਂ ਮੁੱਦਤਾਂ ਹੀ ਹੋ ਗਈਆਂ। ਵਾਹ ਓਏ ਸਾਈਆਂ, ਤੈਨੂੰ ਵੀ ਵਧਾਈਆਂ।" ਖਾਨ ਦੀ ਨਜ਼ਰ ਧੀ ਵੱਲ ਉੱਠੀ ਸੀ ਤੇ ਫਿਰ ਜਿਵੇਂ ਨਿਸ਼ਚਿੰਤ ਹੋ ਕੇ ਦਰਵਾਜ਼ੇ ਵੱਲ ਚਲੀ ਜਾ ਰਹੀ ਹੋਵੇ। ਉਸ ਦਾ ਵਜੂਦ ਨੱਪੀ ਖਾਨ ਨੇ ਮਲਕੜੇ ਜਿਹੇ ਮਸਜਿਦ ਦਾ ਬੂਹਾ ਖੋਲ੍ਹਿਆ ਸੀ ਤੇ ਮਹਿਕਦੇ ਦੇ ਬੂਹੇ ਨੂੰ ਹੱਥ ਪਾ ਲਿਆ ਸੀਗਾ ਬਾਹਰ ਜਾਣ ਲਈ। "ਉੱਧਰ ਆ ਜਾ, ਆ ਜਾ ਕੁੜਮਾ, ਪਾ ਪੁੱਤਰਾ ਚਾਰ ਹੋਰ ਸੋਟੀਆਂ ਭੰਨ ਕੇ ਅੱਗ ਉੱਤੇ, ਜ਼ਰਾ ਸੇਕ ਤਾਂ ਲੱਗੇ।" ਵੈਲੀ ਚਾਚਾ ਬੁਝਦੀ ਅੱਗ ਵੱਲ ਇਸ਼ਾਰਾ ਕਰਕੇ ਸਿਕੰਦਰ ਨੂੰ ਕਹਿ ਰਿਹਾ ਸੀਗਾ। "ਠੰਢ ਲੱਗਦੀ ਏ ਤਾਂ ਪਾਵਾਂ ਘੁੱਟ?" ਗਲਾਸ ਵਿੱਚ ਸ਼ਰਾਬ ਪਾਉਂਦਾ ਹੋਇਆ ਵੈਲੀ ਚਾਚਾ ਪੁੱਛ ਰਿਹਾ ਸੀ ਖਾਨ ਨੂੰ। ਤੁਰਲੀ ਵਾਲੀ ਵਾਂਢੀ ਦਿੱਤੀ ਪੱਗ ਤੇ ਕਲਗੀ ਘੁੰਮ ਰਹੀ ਸੀਗੀ। ਅੱਡੀ ਨੱਚ ਰਹੀ ਸੀ ਬੈਠੇ-ਬੈਠੇ ਅਮਲੀ ਚਾਚੇ ਦੀ। "ਪਾ ਦੇ, ਪਾ ਦੇ ਚਾਚਾ, ਸਹੁਰਾ ਵੀ ਤਾਂ ਦੂਜਾ ਪਿਓ ਹੁੰਦਾ ਏ।" ਸਿਕੰਦਰ ਕੰਡਿਆਂ ਤੋਂ ਬਚਦਾ-ਬਚਦਾ ਬਾਲਣ ਭੰਨਦਾ ਹੋਇਆ ਕਹਿ ਰਿਹਾ ਸੀਗਾ, ਪਰ ਕੰਡੇ ਫਿਰ ਵੀ ਅਣਜਾਣੇ ਵਿੱਚ ਚੁਭ ਹੀ ਰਹੇ ਸਨ। "ਪਿਛਲੇ ਕਰਮਾਂ ਦਾ ਤੇਰਾ ਲੇਖਾ-ਜੋਖਾ ਏ ਪੁੱਤਰਾ, ਜਿਹੜਾ ਤੈਨੂੰ ਦੋ-ਦੋ ਪਿਓ ਮਿਲ ਗਏ ਹਨ। ਬਾਹਰਲੇ ਮੁਲਕਾਂ ਵਿੱਚ ਤਾਂ ਕਹਿੰਦੇ ਨੇ ਨਿਆਣਿਆਂ ਨੂੰ ਵੀ ਆਪਣੇ ਪਿਓ ਦਾ ਨਹੀਂ ਪਤਾ ਹੁੰਦਾ ਗਾ।" ਵੈਲੀ ਚਾਚਾ ਖਚਰਾ ਜਿਹਾ ਹਾਸਾ ਹੱਸਦਾ ਹੋਇਆ ਸਾਕੀ ਬਣ ਗਿਆ ਸੀ ਮੁਹੰਮਦ ਖਾਨ ਦਾ। ਸਿਕੰਦਰ ਨੇ ਅੱਗ ਉੱਤੇ ਹੋਰ ਬਾਲਣ ਪਾ ਦਿੱਤਾ ਸੀ ਅਤੇ ਅੱਗ ਦੇ ਭਾਂਬੜ ਮੱਚ ਉੱਠੇ ਸਨ। ਮਹਿਕਦੇ ਵਿੱਚ ਹਿੱਲ-ਜੁਲ ਕੀਤੀ ਸੀਗੀ ਅੱਗ ਦੀ ਗਰਮਾਇਸ਼ ਨੇ। "ਦੇਖੀਂ ਕਿਤੇ ਅੱਗ ਹੀ ਨਾ ਲਾ ਦੇਵੀਂ ਛੱਪਰ ਨੂੰ," ਵੈਲੀ ਚਾਚਾ ਆਪਣਾ ਆਸਣ ਅੱਗ ਤੋਂ ਪਿੱਛੇ ਖਿੱਚਦਾ ਹੋਇਆ ਸਿਕੰਦਰ ਨੂੰ ਕਹਿ ਰਿਹਾ ਸੀਗਾ। ਖਾਨ ਚੁੱਪ ਸੀ। ਨੂਰਾਂ ਦੀਆਂ ਗੱਲਾਂ ਨੂੰ ਸ਼ਰਾਬ ਢੱਕਦੀ ਜਾ ਰਹੀ ਸੀਗੀ। ਕਸ਼ਮਕਸ਼ ਸ਼ਾਂਤ ਹੋਣ ਲੱਗੀ ਸੀ ਖਾਨ ਦੇ ਮਨ ਦੀ। "ਤੈਨੂੰ ਚਾਚਾ 50 ਵਾਰੀ ਕਿਹਾ ਕਿ ਬਦਦੁਆਵਾਂ ਨਾ ਦਿਆ ਕਰ," ਸਿਕੰਦਰ ਖਿਝ ਕੇ ਪਿਆ ਸੀ ਚਾਚੇ ਵੈਲੀ ਨੂੰ। "ਐਵੇਂ ਵਹਿਮਾਂ ਵਿੱਚ ਨਹੀਂ ਪਈਦਾ ਹੁੰਦਾ ਗਾ। ਉਹ ਤਾਂ ਜੋ ਉੱਪਰ ਵਾਲੇ ਲਿਖ ਦਿੱਤਾ ਉਹੀ ਹੋਣਾ ਆ। ਜੇ ਇੱਥੇ ਜਲ ਕੇ ਹੀ ਮਰਨਾ ਲਿਖਿਆ ਹੋਊ ਤਾਂ ਜਲ ਕੇ ਹੀ ਮਰਨਾ ਪਊ, ਪਰ ਜੇ ਹੁਣ ਆਪਾਂ ਆਪੇ ਹੀ ਅੱਗ ਲਾ ਲਈਏ ਤਾਂ ਰੱਬ ਦਾ ਕੀ ਕਸੂਰ ਆ?" ਵੈਲੀ ਚਾਚਾ ਪ੍ਰਵਚਨ ਪ੍ਰਚਾਰਕ ਬਣਿਆ ਹੋਇਆ ਸੀਗਾ। "ਵੈਲੀ ਠੀਕ ਹੀ ਕਹਿੰਦਾ ਏ ਗੁੱਜਰੋ, ਜੇ ਹੁਣ ਆਪਾਂ ਆਪੇ ਅੱਗ ਲਾਈਏ ਤਾਂ ਰੱਬ ਦਾ ਕੀ ਕਸੂਰ ਆ?" ਜੱਗੀ ਨੇ ਗੁੱਜਰਾਂ ਵੱਲ ਆਉਂਦੇ ਹੋਏ ਨੇ ਕਿਹਾ ਸੀ। "ਓਏ ਤੂੰ ਕਿਹੜਾ ਐਸ ਵੇਲੇ?" ਵੈਲੀ ਚਾਚੇ ਦੀ ਨਜ਼ਰ ਖੁੱਲ੍ਹੇ ਦਰਵਾਜ਼ੇ ਵੱਲ ਉੱਠੀ ਸੀਗੀ ਤੇ ਸਾਹਮਣੇ ਜੱਗੀ ਖੜ੍ਹਾ ਸੀਗਾ ਖੇਸ ਦੀ ਬੁੱਕਲ ਮਾਰੀ। ਅੱਖ ਗਹਿਰੀ ਦੇਖ ਵੈਲੀ ਚਾਚੇ ਦੀ ਖੁਸ਼ੀ ਦੇ ਰੰਗ ਵਿੱਚ ਭੰਗ ਪੈ ਗਈ ਸੀ। ਜੱਗੀ ਨੇ ਇੱਕ ਵਾਰ ਨਾਈਆਂ ਦੇ ਵਿਆਹ ਵਿੱਚ ਦਾਰੂ ਪੀ ਕੇ ਵੈਲੀ ਦੇ ਕੁੱਬ ਉੱਤੇ ਲੱਤ ਮਾਰ ਦਿੱਤੀ ਸੀਗੀ ਚੰਮਲੇ ਹੋਏ ਨੇ ਤੇ ਕੁੱਬ ਨਿਕਲਦਾ ਨਿਕਲਦਾ ਮਸਾਂ ਹੀ ਬਚਿਆ ਸੀਗਾ। ਜੱਗੀ ਨੂੰ ਵੇਖ ਕੇ ਵੈਲੀ ਨੂੰ ਪੁਰਾਣੀ ਘਟਨਾ ਯਾਦ ਆ ਗਈ ਸੀ। ਸ਼ਰਾਬ ਪੀ ਕੇ ਚੰਬਲਣਾ ਜੱਗੀ ਦੀ ਫਿਤਰਤ ਸੀ ਤੇ ਵੈਲੀ ਉਸ ਦੀ ਫਿਤਰਤ ਤੋਂ ਬਚਣਾ ਚਾਹੁੰਦਾ ਸੀਗਾ। "ਇੱਕ ਡੰਗ ਮੱਖਣੀ ਖਾ ਕੇ ਮੈਨੂੰ ਵੀ ਭੁੱਲ ਗਿਆ ਏਂ ਵੈਲੀਆ, ਜਾਣਾ ਨਹੀਂ ਪਿੰਡ ਨੂੰ?" ਜੱਗੀ ਪੁੱਛ ਰਿਹਾ ਸੀਗਾ ਵੈਲੀ ਤੋਂ ਤੇ ਗੁੱਜਰ ਜਾਣੇ ਪਹਿਚਾਣੇ ਚਿਹਰੇ ਵੱਲ ਤੱਕ ਰਹੇ ਸਨ। "ਤੂੰ ਕਿੱਥੋਂ ਆਇਆ ਏਸ ਵੇਲੇ?" ਵੈਲੀ ਪੁੱਛ ਰਿਹਾ ਸੀਗਾ। "ਤੈਨੂੰ ਪਤਾ ਹੀ ਐ ਚਾਚਾ, ਫ਼ੱਕਰਾਂ ਦੇ ਅੱਡਿਆਂ ਦਾ। ਜ਼ੈਲਦਾਰਾਂ ਦਾ ਬੜਾ ਮੁੰਡਾ ਬੋਤਲ ਲਿਆਇਆ ਸੀ ਅੰਗਰੇਜ਼ੀ ਦੀ। ਨਾ ਤੁਸੀਂ ਕਿਹੜੀ ਪੀਂਦੇ ਹੋ?" ਜੱਗੀ ਅੰਦਰ ਲੰਘ ਆਇਆ ਸੀ ਤੇ ਬੂਹਾ ਭੇੜ ਕੇ ਪੁੱਛਦਾ-ਪੁੱਛਦਾ ਅੱਗ ਕੋਲ ਜਾ ਬੈਠਾ ਸੀ। "ਨਾ, ਤੂੰ ਹੋਰ ਪੀਣੀ ਹੈ ਜਾਂ?" ਵੈਲੀ ਨੇ ਜੱਗੀ ਨੂੰ ਪੁੱਛਿਆ ਸੀਗਾ। "ਜੇ ਹੈਗੀ ਐ ਤਾਂ ਪਾ ਦੇ। ਮੈਂ ਓਦਣ ਦਾ ਭੂਤਰਨਾ ਛੱਡ ਦਿੱਤਾ ਚਾਚਾ, ਜਿੱਦਣ ਦਾ ਮੈਨੂੰ ਪਤਾ ਲੱਗਾ ਏ ਕਿ ਤੂੰ ਪਿੰਡ ਦੇ ਸਕੇ ਪੁੱਤ ਛੱਡ ਕੇ ਬਾਹਰਲਿਆਂ ਨੂੰ ਪੁੱਤ ਬਣਾਉਣ ਲੱਗ ਪਿਆ ਏਂ।" ਜੱਗੀ ਸੰਭਲਦਾ ਹੋਇਆ ਵੈਲੀ ਦੇ ਗੋਡੇ ਮੁੱਢ ਬੈਠ ਗਿਆ ਸੀਗਾ। ਚਾਚੇ ਦਾ ਮੋਹ ਸੀ ਜਾਂ ਚਾਚੇ ਦੇ ਹੱਥ ਵਿੱਚ ਫੜੀ ਹੋਈ ਬੋਤਲ ਦੀ ਕਸ਼ਿਸ਼ ਸੀਗੀ, ਜਿਸ ਨੇ ਜੱਗੀ ਨੂੰ ਮੇਮਣਾ ਜਿਹਾ ਬਣਾ ਦਿੱਤਾ ਸੀਗਾ। "ਮੈਨੂੰ ਪਤਾ ਸੀਗਾ ਤੂੰ ਇੱਕ ਨਾ ਇੱਕ ਦਿਨ ਜ਼ਰੂਰ ਮੇਰਾ ਦੂਜਾ ਪੁੱਤ ਬਣੇਂਗਾ," ਵੈਲੀ ਨੇ ਕਿਹਾ ਸੀ। "ਅੱਜ ਤੋਂ ਬਣ ਗਿਆ ਸਮਝ, ਜੇ ਤੂੰ ਮੇਰਾ ਇੱਕ ਕੰਮ ਕਰ ਦੇਵੇਂ।" ਜੱਗੀ ਨੇ ਜਾਮ ਪਕੜ ਲਿਆ ਸੀਗਾ ਵੈਲੀ ਦੇ ਹੱਥੋਂ। "ਦੱਸ ਕੀ ਕੰਮ ਐ?" ਵੈਲੀ ਚਾਚੇ ਨੇ ਜੱਗੀ ਦੇ ਮੂੰਹ ਕੋਲ ਆਪਣਾ ਮੂੰਹ ਕਰਦੇ ਨੇ ਪੁੱਛਿਆ ਸੀਗਾ। "ਕੰਨ ਕਰ ਉਰੇ ਨੂੰ," ਵੈਲੀ ਨੇ ਕੰਨ ਵਿੱਚ ਕਿਹਾ ਸੀਗਾ ਕੁਝ ਜੱਗੀ ਨੇ। "ਓਏ ਹੋਏ, ਪਿੰਡ ਨੂੰ ਰਾਹੇ ਜਾਂਦਾ ਦੱਸੂੰਗਾ।" ਵੈਲੀ ਪੂਰਾ ਛਟਿਆ ਹੋਇਆ ਬੰਦਾ ਸੀਗਾ। ਉਹ ਜੱਗੀ ਦੇ ਸਵਾਲ ਦਾ ਜਵਾਬ ਠੀਕ ਤਰ੍ਹਾਂ ਨਹੀਂ ਸੀ ਦੇ ਰਿਹਾ ਗਾ, ਸਗੋਂ ਟਾਲ ਰਿਹਾ ਸੀਗਾ। "ਸਾਨੂੰ ਵੀ ਦੱਸੋ ਕੁਝ, ਕੰਨਾਂ ਵਿੱਚ ਹੀ ਗੱਲਾਂ ਕਰੀ ਜਾਂਦੇ ਹੋ," ਸਿਕੰਦਰ ਨੇ ਅੱਕ ਕੇ ਕਿਹਾ ਸੀਗਾ। "ਕੋਈ ਆਪਣੀ ਘਰੇਲੂ ਗੱਲ ਸੀ ਪਿਓ ਪੁੱਤ ਦੀ," ਜੱਗੀ ਨੇ ਸਿਕੰਦਰ ਵੱਲ ਨੂੰ ਮੁਖ਼ਾਤਬ ਹੋ ਕੇ ਮਿੰਨਾ ਜਿਹਾ ਹਾਸਾ ਹੱਸਦੇ ਹੋਏ ਨੇ ਕਿਹਾ ਸੀਗਾ ਤੇ ਜਾਮ-ਏ-ਦੌਰ ਉਸੇ ਤਰ੍ਹਾਂ ਸ਼ੁਰੂ ਸੀਗਾ।
ਚੱਲੀਏ ਚਾਚਾ? ਜੱਗੀ ਨੇ ਬੋਤਲ ਖਾਲੀ ਹੋਈ ਦੇਖ ਕੇ ਕਿਹਾ ਸੀਗਾ। ਬਹਿ ਜਾ ਯਾਰ, ਪੀਣੀ ਹੈ ਤਾਂ ਬੋਤਲਾਂ ਬੜੀਆਂ ਏ, ਸਿਕੰਦਰ ਕਹਿ ਰਿਹਾ ਸੀਗਾ। ਮਸੀਂ ਸਬੱਬੀਂ ਚਾਰ ਰੂਹਾਂ ਜੁੜੀਆਂ ਏ, ਉੱਤੋਂ ਸ਼ਗਨਾਂ ਵਾਲੀ ਰਾਤ ਐ, ਕਿਉਂ ਖਾਨ ਮੌਲਾ, ਹੈ ਕਿ ਨਹੀਂ? ਘੜੀ ਬੈਠੋ, ਗੱਲਾਂ ਬਾਤਾਂ ਕਰੋ, ਸਾਡੇ ਭਾਣੇ ਤਾਂ ਵਿਆਹ ਹੋ ਈ ਗਿਆ ਆ। ਵੈਲੀ ਚਾਚਾ ਬੋਤਲ ਚੁੱਕ ਉੱਠਿਆ ਸੀਗਾ। ਕਿਹਦਾ ਵਿਆਹ ਹੋ ਗਿਆ ਏ? ਜੱਗੀ ਪੁੱਛ ਰਿਹਾ ਸੀਗਾ। ਮੇਰੇ ਪੁੱਤ ਦਾ, ਆਪਣੇ ਖਾਨ ਮੀਆਂ ਦੀ ਧੀ ਨਾਲ। ਵੈਲੀ ਚਾਚੇ ਨੇ ਇੱਕ ਹੱਥ ਬੋਤਲ ਤੇ ਦੂਜਾ ਹੱਥ ਖਾਨ ਦੇ ਮੋਢਿਆਂ ਉੱਤੇ ਰੱਖ ਕੇ ਬੈਠੇ ਹੋਏ ਨੇ ਕਿਹਾ ਸੀਗਾ। ਕਿੰਨੀਆਂ ਕੁੜੀਆਂ ਨੇ ਖਾਨ ਮੀਆਂ ਦੀਆਂ? ਚਾਚੇ ਵੱਲ ਨੂੰ ਮੂੰਹ ਕਰਕੇ ਪੁੱਛ ਰਿਹਾ ਸੀ ਜੱਗੀ। ਤੈਂ ਕੀ ਲੈਣਾ ਦੇਣਾ ਘਰੇਲੂ ਗੱਲਾਂ ਤੋਂ, ਤੂੰ ਪੈੱਗ ਮਾਰ ਤੇ ਖੁਸ਼ੀ ਮਨਾ ਵਿਆਹ ਦੀ। ਕਹਿੰਦੇ-ਕਹਿੰਦੇ ਵੈਲੀ ਨੇ ਬੋਤਲ ਦਾ ਡੱਟ ਪੁੱਟ ਦਿੱਤਾ ਸੀਗਾ। ਖੁਸ਼ੀ ਇਹਨੇ ਸਵਾਹ ਮਨਾਉਣੀ ਏ, ਇਹ ਤਾਂ ਹੋਰ ਹੀ ਪੰਗੇ ਵਿੱਚ ਪਿਆ ਲੱਗਦਾ ਮੈਨੂੰ ਤਾਂ, ਸਿਕੰਦਰ ਨੇ ਕਿਹਾ ਸੀਗਾ। ਖਾਨ ਦੇ ਇੱਕੋ ਹੀ ਕੁੜੀ ਹੈ, ਜਿਸ ਦਾ ਬਚਪਨ ਵਿੱਚ ਹੀ ਸਿਕੰਦਰ ਨਾਲ ਨਿਕਾਹ ਹੋ ਚੁੱਕਾ ਹੈ। ਹੁਣ ਤਾਂ ਬਸ ਮੁਕਲਾਵਾ ਹੋਣਾ ਬਾਕੀ ਹੈ। ਹੁਣ ਸਮਝ ਗਿਆ ਕਿ ਨਹੀਂ? ਹੁਣ ਤਾਂ ਅੱਧੀ ਬੋਤਲ ਤੇਰੇ ਅੰਦਰ ਵੀ ਇਸੇ ਖੁਸ਼ੀ ਵਿੱਚ ਜਾ ਚੁੱਕੀ ਹੈ, ਪਰ ਤੂੰ ਖੁਸ਼ ਜਿਹਾ ਫਿਰ ਵੀ ਨਹੀਂ ਲੱਗਦਾ, ਕੀ ਗੱਲ ਐ? ਵੈਲੀ ਚਾਚਾ ਜੱਗੀ ਨੂੰ ਗੱਲੀਂ-ਬਾਤੀਂ ਹੋਰ ਅੱਗ ਲਾ ਰਿਹਾ ਸੀਗਾ ਜਾਣੇ-ਅਣਜਾਣੇ ਵਿੱਚ ਹੀ। ਜੱਗੀ ਪੱਥਰ ਦੀ ਮੂਰਤ ਬਣਿਆ ਇੱਕ ਟੱਕ ਸਿਕੰਦਰ ਵੱਲ ਵੱਢ ਖਾ ਜਾਣ ਵਾਲਿਆਂ ਵਾਂਗ ਨਜ਼ਰਾਂ ਨਾਲ ਤੱਕ ਰਿਹਾ ਸੀਗਾ। ਸਾਹਮਣੇ ਕੰਧ ਨਾਲ ਢਾਂਡਸਾ ਲਾਈ ਬੈਠਾ ਸਿਕੰਦਰ ਵੈਰੀ ਲੱਗ ਰਿਹਾ ਸੀਗਾ, ਵਿਆਂਦੜ ਨਹੀਂ। ਪਰ ਜੱਗੀ ਤਾਂ ਜਿਵੇਂ ਬੇਵੱਸ ਹੀ ਹੋ ਗਿਆ ਜਾਪਦਾ ਹੋਵੇ। ਕੰਨ ਵੱਜ ਰਹੇ ਸਨ ਉਹਦੇ। ਖ਼ਿਆਲਾਂ ਵਿੱਚ ਗੁਜਰੀ ਦਾ ਪਰਛਾਵਾਂ ਤੇ ਮਨਪ੍ਰੀਤ ਦਾ ਚਿਹਰਾ ਸੀਗਾ। ਮਨਾ ਸਬਰ ਕਰ, ਪਰਤਣਾ ਨਹੀਂ ਗਾ। ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਮਿਲੂਗਾ ਸਾਰਾ ਕੁਝ ਈ, ਪਰ ਪਹਿਲੋਂ ਕੰਡੇ ਕੱਢਣੇ ਪੈਣਗੇ। ਜੱਗੀ ਦਾ ਦਿਮਾਗ ਤਾਜ਼ੇ ਹਾਲਾਤ 'ਤੇ ਵਿਚਾਰ ਕਰ ਰਿਹਾ ਸੀਗਾ। ਕਿੱਦਾਂ ਘਸੁੰਨ ਵੱਟਾ ਜਿਹਾ ਬਣੀ ਬੈਠਾ ਆਂ? ਹੱਥ ਮਿਲਾ ਵਿਆਂਦੜ ਨਾਲ, ਵਧਾਈ ਦੇ ਮੁਕਲਾਵੇ ਦੀ। ਦਾਰੂ ਤਾਂ ਉਹਦੀ ਡੱਫੀ ਜਾਨਾਂ ਏਂ, ਦਾਰੂ ਦਾ ਮੁੱਲ ਵੀ ਮੋੜ ਮੁਬਾਰਕਾਂ ਦੇ ਕੇ। ਵੈਲੀ ਚਾਚੇ ਨੇ ਜੱਗੀ ਨੂੰ ਕਹਿੰਦੇ-ਕਹਿੰਦੇ ਆਪਣੇ ਹੱਥ ਵਿੱਚ ਫੜਿਆ ਹੋਇਆ ਜਾਮ ਦਾ ਗਲਾਸ ਮੁਹੰਮਦ ਖਾਨ ਵੱਲ ਵਧਾ ਦਿੱਤਾ ਸੀਗਾ ਤੇ ਖਾਨ ਨੇ ਬਿਨਾਂ ਨਾਂਹ-ਨੁੱਕਰ ਕੀਤੇ ਪਕੜ ਲਿਆ ਸੀ ਤੇ ਨੂਰਾਂ ਅੰਦਰ ਬੈਠੀ ਦੀ ਨਜ਼ਰ ਦਰਵਾਜ਼ੇ ਦੇ ਵੇਲ ਵਿੱਚੋਂ ਦੀ ਲੰਘ ਉਹਨਾਂ ਨੂੰ ਤੱਕ ਰਹੀ ਸੀ। ਆਕਾਸ਼ 'ਤੇ ਚੰਦਰਮਾ ਸੀ, ਨਾ ਚਾਂਦਨੀ ਸੀ। ਗਹਿਰਾ ਹਨੇਰਾ ਅਤੇ ਡੂੰਘੀ ਖ਼ਾਮੋਸ਼ੀ ਵਾਂਗ ਹੀ ਰੋਹੀ ਚੁੱਪ ਸੀਗੀ।